ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਲਾਲ ਮਿਰਚ ਦਾ ਖੱਟਾ ਮਿੱਠਾ ਅਚਾਰ ਤੇ ਅੱਜ ਉਹਦੀ ਸਾਰੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮੈਂ ਜਿਹੜੀਆਂ ਲਾਲ ਮਿਰਚਾਂ ਸੀਗੀਆਂ ਉਹ ਇੱਕ ਕਿਲੋ ਲਈਆਂ ਸੀ। ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਧੁੱਪ ਦੇ ਵਿੱਚ ਸੁਕਾ ਲਓ ਵੀ ਪਾਣੀ ਦੀ ਕੋਈ ਵੀ ਬੂੰਦ ਨਾ ਰਹੇ, ਸਿੱਲ ਨਾ ਰਹੇ। ਅਤੇ ਸੁਕਾਉਣ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਡੰਡੀਆਂ ਸੀਗੀਆਂ ਉਹ ਡੂੰਘੀਆਂ। ਅਤੇ ਬਸ ਜਿਹੜਾ ਹੁੰਦਾ ਅਚਾਰ ਦਾ ਮੇਨ ਹੈਗਾ ਸਫਾਈ ਦਾ, ਅੱਗੇ ਜਾ ਕੇ ਮੈਂ ਤੁਹਾਨੂੰ ਸਾਰੀ ਇਹਦੀ ਰੈਸਪੀ ਦੱਸੂ। ਇਮਲੀ ਵਾਲਾ ਖੱਟਾ ਮਿੱਠਾ ਜਿਹੜਾ ਲਾਲ ਮਿਰਚ ਦਾ ਅਚਾਰ ਆ, ਆਪਾਂ ਕਿਵੇਂ ਪਾ ਸਕਦੇ ਹਾਂ ਅਤੇ ਪੂਰੀ ਸਰਦੀ ਉਹਨੂੰ ਰੱਖ ਸਕਦੇ ਹਾਂ ਅਤੇ ਵਰਤ ਸਕਦੇ ਹਾਂ। ਮਿਰਚਾਂ ਨੂੰ ਧੋਣ ਤੋਂ ਬਾਅਦ ਸੁਕਾ ਕੇ ਚੰਗੀ ਤਰ੍ਹਾਂ ਜਿਹੜੀ ਕੋਈ ਮਿਰਚ ਖਰਾਬ ਲੱਗਦੀ ਸੀ ਹੈ ਨਾ, ਉਹ ਬਾਹਰ ਕੱਢਤੀ, ਉਹਦੀ ਸੰਟੀ ਕਰੀ ਅਤੇ ਜਿਹੜੀਆਂ ਵਧੀਆ ਵਧੀਆ ਮਿਰਚਾਂ ਸੀ ਆਪਾਂ ਛਾਂਟ ਲਈਆਂ ਅਤੇ ਉਹਨਾਂ ਦੀਆਂ ਡੰਡੀਆਂ ਤੋੜ ਕੇ ਚੀਰੇ ਦੇ ਲਏ ਮਿਰਚਾਂ ਨੂੰ ਅਤੇ ਆਪਣੀ ਜਿਹੜੀ ਲਾਲ ਮਿਰਚ ਆ ਅਚਾਰ ਪਾਉਣ ਵਾਸਤੇ ਤਿਆਰ ਹੋ ਗਈ। ਉਸ ਤੋਂ ਬਾਅਦ ਇਹਨਾਂ ਨੂੰ ਲਾਉਣਾ ਲੂਣ। ਲੂਣ ਹੈਗਾ ਆਪਸ਼ਨਲ, ਜੇ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਲਾ ਲਓ, ਜੇ ਤੁਸੀਂ ਇੱਦਾਂ ਹੀ ਅਚਾਰ ਪਾਉਣਾ ਤਾਂ ਉਹ ਵੀ ਪੈ ਜਾਂਦਾ। ਅਤੇ ਇੱਥੇ ਮੈਂ ਲੂਣ ਲਾ ਕੇ ਹੈ ਨਾ ਮੈਂ ਮਰਤਬਾਨ ਦੇ ਵਿੱਚ ਹੀ ਪਾਤੀਆਂ ਸੀ, ਮੈਂ ਖੁੱਲ੍ਹੀਆਂ ਨਹੀਂ ਰੱਖੀਆਂ। ਦੋ ਤਿੰਨ ਘੰਟੇ, ਚਾਰ ਘੰਟੇ ਜਾਂ ਪੂਰੀ ਰਾਤ ਤੁਸੀਂ ਲੂਣ ਲਗਾ ਕੇ ਮਿਰਚ ਨੂੰ ਰੱਖ ਸਕਦੇ ਹੋ ਤਾਂ ਜੋ ਜਿਹੜਾ ਇਹਦੇ ਵਿਚਲਾ ਪਾਣੀ ਆ ਉਹ ਸਾਰਾ ਨਿਕਲ ਜੇ। ਹੁਣ ਜਿਹੜੀਆਂ ਮਿਰਚਾਂ ਨੂੰ ਮੈਂ ਲੂਣ ਲਾਇਆ ਸੀ ਹੈ ਨਾ, ਡੱਬੇ ਦੇ ਵਿੱਚ ਪਾਤੀਆਂ ਸੀ ਲੂਣ ਲਾ ਕੇ, ਉਹਨਾਂ ਨੂੰ ਆਪਾਂ ਬਾਹਰ ਕੱਢ ਲਿਆ, ਉਹਨਾਂ ਨੂੰ ਥਾਲ ਦੇ ਵਿੱਚ ਕੱਢ ਲਿਆ। ਕਿਸੇ ਥਾਲ ਦੇ ਵਿੱਚ, ਪਲੇਟ ਦੇ ਵਿੱਚ, ਕਿਸੇ ਵੀ ਖੁੱਲ੍ਹੇ ਭਾਂਡੇ ਦੇ ਵਿੱਚ ਤੁਸੀਂ ਮਿਰਚਾਂ ਨੂੰ ਕੱਢ ਲਓ। ਅਤੇ ਲੂਣ ਲਗਾ ਕੇ ਬੰਦ ਮੈਂ ਇਸ ਕਰਕੇ ਕਰਤੀ ਸੀ ਕਿਉਂਕਿ ਸਿੱਲ ਦਾ ਮੌਸਮ ਆ, ਵੀ ਇਹਨਾਂ ਨੂੰ ਸਿੱਲ ਵਗੈਰਾ ਨਾ ਚੜ੍ਹੇ, ਬਸ ਪਾਣੀ ਤੋਂ ਜਿਹੜਾ ਅਚਾਰ ਨੂੰ ਬਚਾਉਣਾ ਹੁੰਦਾ। ਲੂਣ ਲਾਉਣ ਦਾ ਮਤਲਬ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਆਪਸ਼ਨਲ ਆ, ਤੁਹਾਡੀ ਮਰਜ਼ੀ ਆ, ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਇੱਦਾਂ ਵੀ ਪਾ ਸਕਦੇ ਹੋ। ਅਤੇ ਹੁਣ ਆ ਗਈ ਇਮਲੀ ਦੀ ਵਾਰੀ। ਆਪਾਂ ਇੱਕ ਸਾਫ਼ ਬਿਲਕੁਲ ਸੁੱਕਾ ਭਾਂਡਾ ਲੈ ਲਿਆ ਅਤੇ ਇਹਦੇ ਵਿੱਚ ਆਪਾਂ ਢਾਈ ਸੌ ਗ੍ਰਾਮ ਜਿਹੜੀ ਇਮਲੀ, ਇੱਕ ਕਿਲੋ ਮਿਰਚਾਂ ਦੇ ਵਿੱਚ ਢਾਈ ਸੌ ਗ੍ਰਾਮ ਇਮਲੀ ਪਾਉਣੀ ਆ। ਜੇਕਰ ਤੁਸੀਂ ਦੋ ਕਿਲੋ ਦਾ ਪਾਉਣਾ ਤਾਂ ਪੰਜ ਸੌ ਗ੍ਰਾਮ ਹੈ ਨਾ। ਇਸ ਢੰਗ ਨਾਲ ਜਿਹੜਾ ਤੁਸੀਂ ਇਹਦਾ ਮਤਲਬ ਵਧਾ ਸਕਦੇ ਹੋ ਕੁਆਂਟਿਟੀ। ਇੱਕ ਕਿਲੋ ਮਿਰਚਾਂ ਦੇ ਵਿੱਚ ਇੱਕ ਜਿਹੜੀ ਬੋਟਲ ਆ ਉਹ ਸਿਰਕੇ ਦੀ ਪੈਂਦੀ ਆ ਹੈ ਨਾ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਤੁਸੀਂ ਵਰਤਣਾ ਹੈਗਾ। ਇਮਲੀ ਲੈ ਕੇ, ਜਿਵੇਂ ਮੈਂ ਇੱਕ ਕਿਲੋ ਮਿਰਚਾਂ ਪਾਉਣੀ ਆ, ਢਾਈ ਸੌ ਗ੍ਰਾਮ ਜਿਹੜੀ ਇਮਲੀ ਲਈ ਆ। ਅਤੇ ਇਹਦੇ ਵਿੱਚ ਹੁਣ ਜਿਹੜਾ ਮੈਂ ਸਿਰਕਾ ਪਾ ਰਹੀ ਹਾਂ, ਇਹ ਸਿੰਪਲ ਜਿਵੇਂ ਆਪਾਂ ਵਾਈਟ ਵਿਨੇਗਰ ਉਹੀ ਕਹਿ ਦਿੰਦੇ ਹਾਂ। ਮੇਰੇ ਕੋਲ ਆ ਜਿਹੜਾ ਇਹ, ਇਹਦਾ ਰੰਗ ਥੋੜ੍ਹਾ ਜਿਹਾ ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕੋਕਾ ਕੋਲਾ ਟਾਈਪ ਆ ਹੈ ਨਾ। ਅਤੇ ਉਹਦੇ ਵਿੱਚ ਜਿਹੜਾ ਇਮਲੀ ਨੂੰ ਚੰਗੀ ਤਰ੍ਹਾਂ ਭਿਉਂ ਭਿਉਂ ਦਿਓ ਤੁਸੀਂ। ਅਤੇ ਭਿਉਂ ਕੇ ਜਿਵੇਂ ਆਪਾਂ ਇਹਨੂੰ ਇਮਲੀ ਨੂੰ ਤੋੜ ਕੇ ਹੈ ਨਾ, ਦੇਖ ਕੇ ਚੰਗੀ ਤਰ੍ਹਾਂ ਚੈੱਕ ਕਰ ਲਓ ਵੀ ਇਮਲੀ ਦੇ ਵਿੱਚ ਕੋਈ ਜਿਵੇਂ ਕਈ ਵਾਰ ਕੋਈ ਧਾਗਾ ਵਗੈਰਾ ਹੁੰਦਾ ਉਹ ਤਾਂ ਨਹੀਂ। ਜੇਕਰ ਤੁਸੀਂ ਬੀ ਬੀਜਾਂ ਵਾਲੀ ਲੈਣੀ ਆ ਉਹ ਲੈ ਲਓ। ਅਤੇ ਉਸ ਤੋਂ ਬਾਅਦ ਇਮਲੀ ਨੂੰ ਭਿਉਂ ਕੇ ਆਪਾਂ ਰੱਖਤਾ ਅਤੇ ਇਹਨੂੰ ਤਿੰਨ ਚਾਰ ਘੰਟੇ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ ਤਾਂ ਜੋ ਚੰਗੀ ਤਰ੍ਹਾਂ ਸਿਰਕੇ ਦੇ ਵਿੱਚ ਭਿੱਜ ਜੇ, ਫਿਰ ਆਪਾਂ ਇਹਨੂੰ ਛਾਂਟ ਸਕੀਏ ਹੈ ਨਾ, ਜਿਹੜਾ ਮਤਲਬ ਇਮਲੀ ਦਾ ਖੱਟਾ ਪਾਣੀ ਆਪਾਂ ਆਸਾਨੀ ਨਾਲ ਕੱਢ ਲਈਏ।
ਤੇ ਇੱਥੇ ਮੇਰੀ ਇਮਲੀ ਨੂੰ ਭਿਉਂਤੇ ਹੋਏ ਚਾਰ ਘੰਟੇ ਹੋ ਗਏ ਸੀ। ਚਾਰ ਘੰਟੇ ਬਾਅਦ ਜਦ ਮੈਂ ਚੱਕਿਆ ਹੈ ਨਾ, ਇਹ ਬਿਲਕੁਲ ਨਰਮ ਸੌਫਟ ਹੋਈ ਪਈ ਸੀ। ਤੇ ਮੈਂ ਥੋੜ੍ਹਾ ਜਿਹਾ ਸਿਰਕਾ ਇਹਦੇ ਵਿੱਚ ਹੋਰ ਪਾ ਕੇ ਹੱਥਾਂ ਦੀ ਮਦਦ ਨਾਲ ਹੀ ਹੈ ਨਾ ਇਹਨੂੰ ਮਸਲ ਕੇ ਜੇ ਪੋਣੀ ਨਾਲ, ਤੇ ਜੇ ਪੋਣੀ ਨਾਲ ਹੈ ਨਾ ਇਹਨੂੰ ਆਪਾਂ ਪੁਣ ਲੈਣਾ। ਇਹਦਾ ਸਾਰਾ ਜਿਹੜਾ ਖੱਟਾ ਪਾਣੀ ਆ, ਮਤਲਬ ਖਟਿਆਸ ਆ, ਉਹ ਕੱਢਣੀ ਆ ਆਪਾਂ ਢਾਈ ਸੌ ਗ੍ਰਾਮ ਇਮਲੀ ਦੇ ਵਿੱਚੋਂ, ਤੇ ਤਾਂ ਫਿਰ ਆਪਣਾ ਖੱਟੀ ਮਿੱਠੀ ਜਿਹੜੀ ਮਿਰਚ ਦਾ ਅਚਾਰ ਆ ਉਹ ਬਣੂਗਾ। ਤੇ ਇੱਥੇ ਹੁਣ ਜਿਹੜੀ ਸਾਰੀ ਇਮਲੀ ਆ ਹੈ ਨਾ, ਮੈਂ ਸਾਰੀ ਨੂੰ ਛਾਣ ਲਿਆ ਹੈ ਨਾ। ਇਸ ਤਰ੍ਹਾਂ ਤੁਸੀਂ ਇਹਨੂੰ ਛਾਣ ਸਕਦੇ ਹੋ। ਤੇ ਇਹ ਬਸ ਜੇ ਤੁਹਾਨੂੰ ਲੱਗਦਾ ਹੈ ਨਾ ਥਿੱਕਾ ਥੋੜ੍ਹੀ ਜਿਹੀ, ਤਾਂ ਸਿਰਕਾ ਹੀ ਯੂਜ਼ ਕਰਨਾ, ਪਾਣੀ ਬਿਲਕੁਲ ਯੂਜ਼ ਨਹੀਂ ਕਰਨਾ ਇਹਦੇ ਵਿੱਚ। ਤੇ ਇੱਥੇ ਜਿਹੜੀ ਸਾਰੀ ਇਮਲੀ ਆ ਹੈ ਨਾ, ਆਪਾਂ ਇੱਕ ਕੜਾਹੀ ਦੇ ਵਿੱਚ ਛਾਣ ਲਈ ਹੈ ਨਾ। ਤੁਸੀਂ ਜਿਹੜੀ ਅਚਾਰ ਬਣਾਉਣ ਵਾਸਤੇ, ਮਤਲਬ ਜਿਹੜੀ ਕੜਾਹੀ 'ਚ ਆਪਾਂ ਬਣਾਵਾਂਗੇ, ਫਰਾਈ ਪੈਨ 'ਚ ਜਿਹੜੇ 'ਚ ਅਚਾਰ ਬਣਾਵਾਂਗੇ, ਤੇ ਉਹਦੇ ਵਿੱਚ ਹੀ ਜਿਹੜੀ ਮੈਂ ਇਮਲੀ ਨੂੰ ਛਾਣ ਲਿਆ। ਇਹਦੇ ਵਾਸਤੇ ਤੁਸੀਂ ਸਟੀਲ ਦੀ ਕੜਾਹੀ ਦੀ ਵਰਤੋਂ ਕਰਿਓ। ਜੇਕਰ ਤੁਸੀਂ ਅਲਮੀਨੀਅਮ ਦੀ ਕੜਾਹੀ ਵਰਤਦੇ ਹੋ ਤਾਂ ਤੁਸੀਂ ਮਿਰਚਾਂ ਨੂੰ ਮਤਲਬ ਜ਼ਿਆਦਾ ਟਾਈਮ ਨਾ ਉਹਦੇ ਵਿੱਚ ਰੱਖਿਓ ਤੇ ਅਚਾਰ ਪਾਉਣ ਤੋਂ ਬਾਅਦ ਤੁਸੀਂ ਕੱਢ ਲਿਓ। ਤੇ ਇਸ ਤਰ੍ਹਾਂ ਮੈਂ ਹੈ ਨਾ ਇਮਲੀ ਨੂੰ ਮਤਲਬ ਸਿਰਕਾ ਪਾ ਪਾ ਕੇ ਤੇ ਪੂਰੀ ਤਰ੍ਹਾਂ ਸਾਰੀ ਇਮਲੀ ਦਾ ਜਿਹੜਾ ਰਸ ਆ ਆਪਾਂ ਫਰਾਈ ਪੈਨ ਦੇ ਵਿੱਚ ਕੱਢ ਲਿਆ। ਤੇ ਉਸ ਤੋਂ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਵਾਲੀ ਮਤਲਬ ਅੱਗੇ ਆਪਾਂ ਕੀ ਕੀ ਕਰਨਾ ਹੈ ਨਾ। ਵੈਸੇ ਆਸਾਨ ਹੀ ਆ ਤਰੀਕਾ, ਬਿਲਕੁਲ ਈਜ਼ੀ ਵੇ ਦੇ ਨਾਲ ਆਪਾਂ ਪਾਵਾਂਗੇ ਤੇ ਪੂਰੀ ਸਰਦੀ ਚੱਲਣ ਵਾਲਾ ਲਾਲ ਮਿਰਚ ਦਾ ਖੱਟਾ ਮਿੱਠਾ ਅਚਾਰ। ਤੇ ਇਸ ਤਰ੍ਹਾਂ ਕਰਕੇ ਹੈ ਨਾ ਤੁਸੀਂ ਚਮਚੇ ਨਾਲ ਉਹ ਕਰਕੇ ਇਹਨੂੰ ਸਾਰਾ ਉਹ ਕਰ ਲਓ, ਕਿਉਂਕਿ ਮੈਨੂੰ ਤਾਂ ਚਮਚਾ ਲਿਆਉਣ ਦਾ ਇਹ ਹੋ ਗਿਆ ਸੀ, ਮੈਂ ਹੱਥ ਹੱਥ ਮੇਰੇ ਪਹਿਲਾਂ ਹੀ ਉਹ ਸੀਗੇ ਤੇ ਮੈਂ ਇਕੱਲੀ ਹੋਈ ਸੀਗੀ ਰਸੋਈ ਦੇ ਵਿੱਚ, ਤਾਂ ਕਰਕੇ ਮੈਨੂੰ ਇਹ ਸੀਗਾ ਹੈ ਨਾ। ਆਪਾਂ ਸਾਰਾ ਜਿਹੜਾ ਪਾਣੀ ਆ ਉਹ ਕੱਢ ਲਿਆ ਇਮਲੀ ਦਾ। ਤੇ ਦੇਖੋ ਜੀ, ਹੁਣ ਆਪਾਂ ਜਿਹੜੀ ਚੀਨੀ ਲਈ ਆ ਉਹ ਦੋ ਸੌ ਗ੍ਰਾਮ ਲਈ ਆ, ਤੇ ਦੋ ਸੌ ਗ੍ਰਾਮ ਜਿਹੜੀ ਚੀਨੀ ਆ ਆਪਾਂ ਇਹਦੇ ਵਿੱਚ ਇਮਲੀ ਦੇ ਵਿੱਚ ਪਾ ਲੈਣੀ ਆ। ਇਹ ਹੁਣ ਇਹ ਯਾਦ ਰੱਖਿਓ ਵੀ ਇਮਲੀ ਆ, ਸਿਰਕਾ ਤੇ ਦੋ ਸੌ ਗ੍ਰਾਮ ਚੀਨੀ ਆ, ਹੈ ਨਾ, ਇਹ ਘੋਲ ਆ ਆਪਣੇ ਕੋਲੇ। ਤੇ ਇਹ ਘੋਲ ਨੂੰ ਹੁਣ ਤੁਸੀਂ ਹਲ ਐ ਹਿਲਾਉਂਦੇ ਜਾਇਓ ਤੇ ਅੱਗ ਦੇ ਉੱਪਰ ਮਤਲਬ ਜਿਵੇਂ ਇਹਨੂੰ ਰੇਜਾ ਪੈ ਜਾਊਗਾ। ਜਦੋਂ ਇਹ ਬਿਲਕੁਲ ਰਿੱਝਣ ਲੱਗ ਗਿਆ, ਮਤਲਬ ਪੱਕ ਗਿਆ ਹੈ ਨਾ, ਸਟੀਮ ਨਿਕਲਣ ਲੱਗ ਗਈ ਇਹਦੇ ਵਿੱਚੋਂ, ਤੇ ਉਦੋਂ ਤੱਕ ਤੁਸੀਂ ਇਹਨੂੰ ਉਬਾਲਣਾ, ਉਬਾਲੀ ਦੇਣੀ ਆ। ਤੇ ਉਬਾਲੀ ਦੇਣ ਤੋਂ ਬਾਅਦ ਜਦੋਂ ਤੁਹਾਨੂੰ ਲੱਗ ਗਿਆ ਵੀ ਬਿਲਕੁਲ ਉਬਲ ਗਿਆ ਹੈ ਨਾ ਸਿਰਕਾ ਤੇ ਜਿਹੜਾ ਆਪਣਾ ਇਮਲੀ ਦਾ ਘੋਲ ਸੀਗਾ ਪੱਕ ਚੁੱਕਿਆ, ਤੇ ਓਨਾ ਚਿਰ ਤੁਸੀਂ ਵੇਟ ਕਰਨੀ ਹੈ। ਤੇ ਇਹਨੂੰ ਮਿਕਸਚਰ ਨੂੰ ਜਿਹੜਾ ਹੈਗਾ ਪੂਰਾ ਰੈਡੀ ਹੋਣ ਤੋਂ ਬਾਅਦ, ਤੇ ਜਿਵੇਂ ਹੁਣ ਮੈਂ ਹੱਥ ਦੇ ਨਾਲ ਚੈੱਕ ਕਰਦੀ ਹਾਂ, ਇਹਦੀ ਮਤਲਬ ਉਹ ਨਹੀਂ ਬਣਦੀ ਹੈਗੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਚਾਸਨੀ, ਚਾਸਨੀ ਬਿਲਕੁਲ ਨਹੀਂ ਬਣੂ, ਕਿਉਂਕਿ ਇਹਦੇ ਵਿੱਚ ਪਾਣੀ ਨਹੀਂ ਹੈਗਾ, ਸਿਰਕਾ ਤੇ ਇਮਲੀ ਆ, ਹੈ ਨਾ। ਤੇ ਹੁਣ ਆਪਾਂ ਜਿਹੜੀਆਂ ਮਿਰਚਾਂ ਨੇ ਇਹਨਾਂ ਨੂੰ ਇਹਦੇ ਵਿੱਚ ਪਾਵਾਂਗੇ। ਜਦ ਤੁਸੀਂ ਮਿਰਚਾਂ ਨੂੰ ਕੜਾਹੀ ਦੇ ਵਿੱਚ ਪਾਵੋਗੇ ਤਾਂ ਇੱਕ ਵਾਰ ਤਾਂ ਇਹ ਫੁੱਲੀਆਂ ਫੁੱਲੀਆਂ ਰਹਿਣਗੀਆਂ, ਹੈ ਨਾ, ਉੱਪਰ ਉੱਪਰ ਫਿਰਦੀਆਂ ਰਹਿਣਗੀਆਂ, ਕਿਉਂਕਿ ਦੇਖੋ ਜਿਹੜਾ ਪਾਣੀ ਸੀਗਾ ਮੈਂ ਲੂਣ ਲਗਾਤਾ, ਜਿਹੜਾ ਪਾਣੀ ਸੀ ਮਿਰਚਾਂ ਦੇ ਵਿੱਚ ਉਹ ਨਿਕਲ ਗਿਆ, ਹੈ ਨਾ, ਕਿਉਂਕਿ ਅਚਾਰ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ।
ਤੇ ਮੈਨੂੰ ਇਹ ਸੀਗਾ ਆਪਾਂ ਲੂਣ ਲਾ ਕੇ ਜਿਹੜਾ ਸਾਰਾ ਪਾਣੀ ਕੱਢਤਾ। ਹੁਣ ਆਪਾਂ ਜਿਹੜੀਆਂ ਮਿਰਚਾਂ ਨੇ ਉਹਨਾਂ ਨੂੰ ਇਮਲੀ ਤੇ ਸਿਰਕੇ ਦਾ ਜਿਹੜਾ ਮਿਸ਼ਰਣ ਸੀਗਾ ਉਹਦੇ ਵਿੱਚ ਪਾਤਾ। ਤੇ ਇਹਨਾਂ ਨੂੰ ਪਾਉਣ ਤੋਂ ਬਾਅਦ ਹੈ ਨਾ ਤੁਸੀਂ ਐਵੇਂ ਮਤਲਬ ਜਿਵੇਂ ਆਪਣੇ ਨੀਚੇ ਹੈ ਨਾ ਚੱਲਦੀ ਆ ਅੱਗ ਚੱਲਦੀ ਜਾਂ ਚੁੱਲ੍ਹੇ 'ਤੇ ਬਣਾ ਰਹੇ ਹੋ ਤੁਸੀਂ, ਗੈਸ 'ਤੇ ਬਣਾ ਰਹੇ ਹੋ, ਤੇ ਇਹਨੂੰ ਹਲਕੀ ਹਲਕੀ ਮੱਠੀ ਮੱਠੀ ਆਂਚ ਦੇ ਉੱਪਰ ਇਸ ਤਰ੍ਹਾਂ ਮਤਲਬ ਦਬਦੇ ਰਹਿਣਾ ਉੱਪਰੋਂ, ਕਿਉਂਕਿ ਜਿਹੜੀ ਹੁਣ ਮਿਰਚਾਂ ਨੇ ਆਪਾਂ ਇਹਨਾਂ ਨੂੰ ਚੀਰੇ ਲਾਏ ਹੋਏ ਨੇ, ਜਿਹੜਾ ਹੁਣ ਰਸ ਰਸਾ ਹੈ ਨਾ ਇਮਲੀ ਤੇ ਖੰਡ ਦਾ ਵੀ ਉਹ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਭਰ ਜੇ। ਤੇ ਜਿੰਨਾ ਚਿਰ ਆਪਾਂ ਇਹਨਾਂ ਨੂੰ ਗਰਮ ਕਰਾਂਗੇ, ਉਬਾਲਾਂਗੇ ਇਹਦੇ ਵਿੱਚ, ਮਤਲਬ ਉਨਾ ਚਿਰ ਇਹਨਾਂ ਨੂੰ ਉੱਪਰੋਂ ਹਲਕੇ ਹਲਕੇ ਹੱਥ ਨਾਲ ਪ੍ਰੈਸ ਕਰਦੇ ਰਹਿਣਾ, ਕੜਛੀ ਦੀ ਮਦਦ ਨਾਲ ਜਾਂ ਕਿਸੇ ਵੀ ਚਮਚ ਦੀ ਮਦਦ ਨਾਲ। ਤੇ ਇਸ ਤਰ੍ਹਾਂ ਤੇ ਇਹਨਾਂ ਨੂੰ ਆਪਾਂ ਉਨਾ ਚਿਰ ਜਿੰਨਾ ਚਿਰ ਮਤਲਬ ਛੱਡ ਕੇ ਸਾਈਡ 'ਤੇ ਨਹੀਂ ਹੋਣਾ ਹੈਗਾ। ਤੇ ਇਸ ਤਰ੍ਹਾਂ ਜਿਹੜੀ ਆ ਹਿਲਾ ਹਿਲਾ ਕੇ ਦੱਬ ਦੱਬ ਕੇ ਮਿਰਚਾਂ ਨੂੰ ਉਹਦੇ ਵਿੱਚ ਪਕਾਉਣਾ। ਤੇ ਪੱਕਣ ਤੋਂ ਬਾਅਦ ਅਗਲਾ ਜਿਹੜਾ ਪ੍ਰੋਸੈਸ ਆ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਨਾਲ ਨਾਲ ਜਿਹੜਾ ਦੱਸਦੀ ਹਾਂ। ਜੇਕਰ ਤੁਹਾਨੂੰ ਹੈ ਨਾ ਸਾਡੀ ਇਹ ਰੈਸਪੀ ਚੰਗੀ ਲੱਗੀ ਹੈ ਨਾ, ਤਾਂ ਤੁਸੀਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਹੌਸਲਾ ਵਧਾਇਓ। ਤੇ ਦੇਖੋ ਜੀ, ਹੁਣ ਜਿਹੜੀ ਆਪਣੀਆਂ ਮਿਰਚਾਂ ਨੇ ਹੁਣ ਉਹ ਪਤਾ ਲੱਗਣ ਪਤਾ ਲੱਗਣ ਲੱਗ ਜਾਂਦਾ, ਕਿਉਂਕਿ ਜਿਉਂ-ਜਿਉਂ ਇਹ ਪੱਕੀ ਜਾਣਗੀ ਇਹਨਾਂ ਦੇ ਵਿੱਚ ਰਸਾ ਭਰੀ ਜਾਊਗਾ, ਇਹ ਨੀਚੇ ਨੂੰ ਬੈਠੀ ਜਾਣਗੀਆਂ। ਹੁਣ ਬਿਲਕੁਲ ਹੋ ਗਿਆ ਸੀ ਸੈੱਟ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਮਸਾਲਿਆਂ ਦੇ ਵਿੱਚ ਮੈਂ ਕੀ ਪਾਇਆ, ਇੱਕ ਤਾਂ ਸੌਂਫ ਆ ਮੇਰੇ ਕੋਲੇ, ਇੱਕ ਜਿਹੜਾ ਮਿਕਸ ਮਿਕਸ ਮਸਾਲਾ ਮਤਲਬ ਅਚਾਰਾਂ ਵਾਸਤੇ ਮੈਂ ਬਣਾਇਆ, ਉਹਦੇ ਵਿੱਚ ਵੱਡੀ ਇਲਾਇਚੀ, ਛੋਟੀ ਇਲਾਇਚੀ ਹੈ ਨਾ, ਅਤੇ ਥੋੜ੍ਹਾ ਜਿਹਾ ਜੀਰਾ, ਚ ਚਾਰ ਪੰਜ ਚੀਜ਼ਾਂ ਜਿਹੜੀਆਂ ਪੀਸੀਆਂ ਹੋਈਆਂ ਨੇ। ਇਹਦੇ ਵਿੱਚ ਤੁਸੀਂ ਆਪਣੀ ਮਨਪਸੰਦ ਦੇ ਮਸਾਲੇ ਪਾ ਸਕਦੇ ਹੋ। ਮੈਂ ਥੋੜ੍ਹੀ ਜਿਹੀ ਖਸਖਸ ਵੀ ਪਾਈ ਆ, ਅਤੇ ਤੁਸੀਂ ਜੀਰਾ ਪਾਊਡਰ ਵੀ ਐਡ ਕਰ ਸਕਦੇ ਹੋ। ਅਤੇ ਦੇਖੋ ਜੀ, ਬਿਲਕੁਲ ਕੋਈ ਧਾਰ ਨਹੀਂ ਸੀਗੀ ਬਣੀ ਅਤੇ ਆਪਾਂ ਮਸਾਲੇ ਪਾਤੇ ਸੀ। ਜਿਹੜਾ ਆਪਣਾ ਮਿਰਚ ਦਾ ਖੱਟਾ ਮਿੱਠਾ ਅਚਾਰ ਸੀਗਾ ਉਹ ਬਿਲਕੁਲ ਰੈਡੀ ਹੋ ਗਿਆ ਸੀ। ਦੋ ਕੁ ਮਿੰਟ ਮਸਾਲਿਆਂ ਨੂੰ ਸੇਕ ਲਾਉਣ ਤੋਂ ਬਾਅਦ ਫਰਾਈ ਪੈਨ ਨੂੰ ਆਪਾਂ ਨੀਚੇ ਉਤਾਰਤਾ। ਤੇ ਨੀਚੇ ਉਤਾਰਨ ਤੋਂ ਬਾਅਦ ਇਹਨੂੰ ਠੰਡਾ ਹੋਣ ਤੋਂ ਬਾਅਦ ਫਿਰ ਆਪਾਂ ਵਰਤਮਾਨ ਦੇ ਵਿੱਚ ਪਾਵਾਂਗੇ, ਕੰਟੇਨਰ ਦੇ ਵਿੱਚ ਪਾਵਾਂਗੇ ਇਸ ਨੂੰ।
ਲਓ ਜੀ, ਜਿਹੜਾ ਮਿਰਚ ਦਾ ਅਚਾਰ ਆ ਉਹ ਆਪਾਂ ਪਾਤਾ ਤੇ ਹੁਣ ਇਹ ਠੰਡਾ ਹੋ ਜਾਊਗਾ। ਉਸ ਤੋਂ ਬਾਅਦ ਇਹਨੂੰ ਹਨਾ ਉਸ ਤੋਂ ਬਾਅਦ ਕੰਟੇਨਰ 'ਚ ਪਾਵਾਂਗੇ। ਠੰਡਾ ਹੋਏ ਨੂੰ ਬਹੁਤ ਟੇਸਟੀ ਬਣਿਆ ਤੇ ਬਹੁਤ ਸੋਹਣੀ ਸੋਹਣੀ ਮਹਿਕ ਆਉਂਦੀ ਆ। ਤੇ ਹੁਣ ਕੁਝ ਟਾਈਮ ਇਹਨੂੰ ਰੱਖ ਦਿੰਨੇ ਆ, ਇੱਦਾਂ ਖੁੱਲ੍ਹਾ ਹੀ ਰੱਖਣਾ, ਤੇ ਜਦ ਇਹ ਬਿਲਕੁਲ ਠੰਡਾ ਹੋ ਗਿਆ ਫਿਰ ਵਰਤਮਾਨ ਦੇ ਵਿੱਚ ਪਾਉਣਾ।
ਮਿਰਚਾਂ ਬਿਲਕੁਲ ਸੌਫਟ ਹੋ ਗਈ ਆ ਤੇ ਰਸਾ ਵੀ ਥੋੜਾ ਥੋੜਾ ਹੀ ਰਹਿ ਗਿਆ ਇਹਦੇ ਵਿੱਚ। ਹੁਣ ਆਪਾਂ ਸਾਰਾ ਇਹਨੂੰ ਮਤਲਬ ਡੱਬੇ ਦੇ ਵਿੱਚ ਪਾ ਦਾਂਗੇ। ਚਲੋ, ਹੁਣ ਇਹਨੂੰ ਸਾਰੇ ਨੂੰ ਆਪਾਂ ਵਰਤਮਾਨ ਦੇ ਵਿੱਚ ਭਰ ਦਿੰਨੇ ਆ।
ਬਹੁਤ ਸੋਹਣੀ ਸੋਹਣੀ ਜਿਹੜੀ ਇਹਦੀ ਮਹਿਕ ਵੀ ਆਉਂਦੀ ਆ ਤੇ ਉਹਦਾ ਟੇਸਟ ਕਰਕੇ ਦੇਖਿਆ ਹਨਾ, ਤੇ ਜਿਹੜਾ ਇਹਦਾ ਰਸਾ ਉਹਦਾ ਬਹੁਤ ਸੋਹਣਾ ਟੇਸਟ ਹੈ। ਮਿਰਚ ਤਾਂ ਹਜੇ ਅਸੀਂ ਨਹੀਂ ਖਾ ਕੇ ਦੇਖੀ ਹੈਗੀ, ਚੱਖ ਕੇ ਦੇਖੀ, ਪਰ ਜਿਹੜਾ ਇਹ ਆਹ ਵਾਲਾ ਉਹ ਆ ਰਸਾ ਬਹੁਤ ਜ਼ਿਆਦਾ ਲਾਜਵਾਬ ਟੇਸਟ ਆ ਇਹਦਾ। ਆਪਾਂ ਹੁਣ ਇਹਨੂੰ ਕੱਚ ਦੇ ਕੰਟੇਨਰ ਦੇ ਵਿੱਚ ਭਰ ਕੇ, ਵਰਤਮਾਨ ਦੇ ਵਿੱਚ ਭਰ ਕੇ ਸਟੋਰ ਕਰ ਲਾਂਗੇ। ਲਓ ਜੀ, ਆਪਾਂ ਸਾਰਾ ਅਚਾਰ ਇਹਦੇ ਵਿੱਚ ਭਰਤਾ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਮਿਰਚਾਂ ਬਣੀਆਂ ਨੇ, ਸੌਫਟ ਬਿਲਕੁਲ। ਤੇ ਲਓ ਜੀ, ਜਿਹੜਾ ਬਚਿਆ ਸੀਗਾ ਰਸਾ ਉਹ ਵੀ ਆਪਾਂ ਸਾਰਾ ਇਹਦੇ ਉੱਪਰ ਹੀ ਪਾ ਦਾਂਗੇ ਮਿਰਚਾਂ ਦੇ। ਲਓ ਜੀ, ਆਪਣਾ ਜਿਹੜਾ ਖੱਟਾ ਮਿੱਠਾ ਅਚਾਰ ਆ ਬਿਲਕੁਲ ਰੈਡੀ ਹੋ ਗਿਆ, ਬਣ ਕੇ ਤਿਆਰ ਹੋ ਗਿਆ। ਇਹਨੂੰ ਬਿਲਕੁਲ ਮਤਲਬ ਹਵਾ ਬੰਦ ਕਰਕੇ ਰੱਖਣਾ, ਅਚਾਰ ਨੂੰ ਨਮੀ ਤੋਂ ਬਚਾਉਣਾ। ਜਿਹੜਾ ਤੁਸੀਂ ਡੱਬਾ ਲੈਣਾ ਜਾਂ ਬਰਤਮਾਨ ਲੈਣਾ ਉਹ ਟਾਈਟ ਢੱਕਣ ਵਾਲਾ ਲੈਣਾ, ਲੂਜ਼ ਢੱਕਣ ਵਾਲੇ ਬਰਤਮਾਨ 'ਚ ਨਹੀਂ ਪਾਉਣਾ ਹੈਗਾ ਇਹਨੂੰ। ਦੇਖੋ ਲੁੱਕ ਵੀ ਕਿੰਨੀ ਸੋਹਣੀ ਮੁਰੱਬੇ ਤਰ੍ਹਾਂ ਆਉਂਦੀ ਆ। ਤੇ ਬਾਕੀ ਤੁਸੀਂ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਹਨਾ ਤੁਹਾਨੂੰ ਇਹ ਰੈਸਪੀ ਜਿਹੜੀ ਕਿਸ ਤਰ੍ਹਾਂ ਦੀ ਲੱਗੀ। ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।